ਉਮਰ ਮੇਰੀ 23 ਸਾਲ ਆ।
ਹਾਂਜੀ।
ਬਈ ਮੈਂ ਬਹੁਤ ਨਸ਼ੇ ਕਰਦਾ ਸੀਗਾ।
ਓਕੇ।
ਚਿੱਟਾ ਮੈਂ 45-45 ਹਜ਼ਾਰ ਦਾ ਬਈ ਇੱਕ ਦਿਨ ਚ ਪੀ ਜਾਂਦਾ ਸੀ।
ਚਲੋ ਵਧੀਆ ਗੱਲ ਆ ਬਾਈ, ਤੇਰੇ ਭਾਗ ਆ ਚੰਗੇ, ਤੂੰ ਮਾਂ ਪਿਓ ਦੀ ਸੇਵਾ ਕਰ, ਵਧੀਆ ਯਾਰ ਖੇਤੀ ਕਰ। ਜੇ ਸਹੀ ਰਸਤੇ ਚੱਲੋਗੇ ਤਾਂ ਥੋੜਾ ਲੇਟ ਚੱਲ ਜਾਓਗੇ, ਪਰ ਚੱਲੋਗੇ ਜ਼ਰੂਰ, ਠੀਕ ਹੈ। ਪਰ ਜੇ ਗਲਤ ਰਸਤੇ ਚੱਲੋਗੇ, ਪਹਿਲਾਂ ਤਾਂ ਪੈਸਾ ਡੁੱਬੂਗਾ, ਨਾਲੇ ਜ਼ਮੀਨਾਂ ਵਿਕਣਗੀਆਂ, ਨਾਲੇ ਮਾਂ ਪਿਓ ਔਖਾ ਹੋ ਕੇ ਮਰੂਗਾ।
ਹਾਂ ਬਾਈ ਜਮਾ। ਹਾਂ ਬਾਈ। ਹਾਂ ਬਾਈ, ਮੇਰੇ ਘਰ ਦੇ ਮੈਨੂੰ ਕਹਿੰਦੇ ਸੀ ਕਿ ਬਾਹਰ ਜਾ, ਮੈਂ ਕਿਹਾ ਬਾਹਰ ਨਹੀਂ, ਮੈਂ ਇੱਥੇ ਹੀ ਕਰਨਾ। ਹਾਂ ਬਾਈ, ਮੈਂ ਅੱਗੇ ਮੈਂ ਘਰੇ ਵੜਦੇ ਆ ਮਹੀਨੇ ਮਹੀਨੇ, ਹੁਣ ਬਾਈ ਮੈਂ ਘਰੋਂ ਖੇਤ, ਖੇਤੋਂ ਘਰੇ ਬਸ।
ਮੋਟੀਵੇਟ ਹੋ, ਪੇਜ ਪੂਜ ਚੱਲੀ ਜਾਣਗੇ, ਘਰਦਿਆਂ ਨੂੰ ਕੰਮ ਕਰਕੇ ਦਿਖਾਓ, ਘਰਦਿਆਂ ਨੂੰ ਨੀਂਦ ਸੌਖੀ ਆਊਗੀ।
ਹਾਂ,
ਹਾਂ,
ਤੇ ਬਾਈ ਮੈਂ ਨਾ ਸਾਰਾ ਕੁਝ ਛੱਡਤਾ ਬਾਈ, ਨਸ਼ਾ ਛੱਡਤਾ, 1.5 ਸਾਲ ਹੋ ਗਿਆ।
ਵਧੀਆ ਕਰਕੇ ਖਾਓ। ਜਿਹਦੇ ਕੋਲੇ 2.5 ਕਿੱਲੇ ਪੈਲੀ ਆ, ਉਹ ਕੈਪਟਨ ਅਮਰਿੰਦਰ ਲੈਵਲ ਦੇ ਬਰਾਬਰ ਹੀ ਆ ਬੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ।
ਨਾ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਇਸ ਚੈਨਲ ਨਾਲ ਨਵੇਂ ਜਾਂ ਪੁਰਾਣੇ ਜੁੜੇ ਹੋਏ ਆ, ਕਿ ਚੈਨਲ ਨੂੰ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਅੱਗੇ ਭੈਣ ਭਰਾਵਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਸੁਨੇਹਾ ਆਪਾਂ ਸਾਰੇ ਭੈਣ ਭਰਾਵਾਂ ਨੂੰ ਦੇਣਾ ਚਾਹੁੰਦੇ ਆ ਜਾਂ ਲੋਕਾਂ ਨੂੰ ਐਜੂਕੇਟ ਕਰਨਾ ਚਾਹੁੰਦੇ ਆ ਜਾਂ ਜਿਹੜੇ ਮੁੱਦਿਆਂ ਤੇ ਆਪਾਂ ਗੱਲ ਕਰਦੇ ਆ, ਆਪਣੀ ਆਵਾਜ਼ ਦੂਰ ਤੱਕ ਜਾਵੇ। ਤੇ ਸਾਡੇ Facebook, Instagram, TikTok back to motherland Punjab ਨੂੰ ਜਾ ਕੇ ਸ਼ੇਅਰ, ਲਾਈਕ, ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਇੱਕ ਮੋਟੀਵੇਸ਼ਨਲ ਕਹਾਣੀ ਹੈ। ਅੱਜ ਦੀ ਕਹਾਣੀ ਵਿੱਚ ਇੱਕ ਨੌਜਵਾਨ ਜੋ ਕਿ ਲਗਭਗ 20,000 ਤੋਂ ਲੈ ਕੇ 40-45 ਹਜ਼ਾਰ ਦਾ ਨਸ਼ਾ ਹਰ ਰੋਜ਼ ਕਰਦਾ ਸੀ, ਉਹ ਉਹਨਾਂ ਨਸ਼ਿਆਂ ਦੀ ਦਲਦਲ ਚੋਂ ਨਿਕਲ ਕੇ ਆਪਣੇ ਮੁੱਢਲੇ ਕਿੱਤਾ ਜਿਹੜਾ ਖੇਤੀ ਉਹਦੇ ਵੱਲ ਆ ਚੁੱਕਿਆ ਅਤੇ ਉਸ ਚੀਜ਼ ਪਿੱਛੇ ਜਿਹੜਾ ਸਭ ਤੋਂ ਵੱਡਾ ਹੱਥ ਹੈ ਉਹ ਬਾਈ Pargat Singh ਦਾ cropsinformation ਤੋਂ, ਕਿਉਂਕਿ ਬਾਈ Pargat Singh cropsinformation ਤੋਂ ਲਗਾਤਾਰ ਪੰਜਾਬ ਦੀ ਖੇਤੀ, ਪੰਜਾਬ ਬਾਰੇ ਗੱਲ ਕਰ ਰਹੇ ਆ, ਖੇਤੀਬਾੜੀ ਰਿਲੇਟਡ ਜਿਹੜੀਆਂ ਆ ਰਹੀਆਂ ਸਮੱਸਿਆਵਾਂ ਉਹਨਾਂ ਬਾਰੇ ਗੱਲ ਕਰ ਰਹੇ ਆ। ਇਹਨਾਂ ਦੀਆਂ ਵੀਡੀਓ ਨਾਲ ਸਿਰਫ ਪੰਜਾਬ ਹੀ ਨਹੀਂ ਬਲਕਿ ਆਪਾਂ ਗੱਲ ਕਰੀਏ ਕਿ ਇੰਡੀਆ ਲੈਵਲ ਦੀ ਜਿਹੜੀ ਖੇਤੀ ਉਹਦੇ 'ਚ ਬਹੁਤ ਵੱਡੀਆਂ ਤਬਦੀਲੀਆਂ ਆਈਆਂ। ਸੋ ਇੱਥੇ ਇਸ ਵੀਡੀਓ 'ਚ ਮੈਂ ਬਾਈ ਪ੍ਰਗਟ ਦਾ ਧੰਨਵਾਦ ਵੀ ਕਰਨਾ ਚਾਹੂੰਗਾ ਅਤੇ ਮੈਂ ਹੋਰ ਨੌਜਵਾਨਾਂ ਨੂੰ ਵੀ ਕਹਿਣਾ ਚਾਹੂੰਗਾ ਕਿ ਆਪਾਂ ਬਾਕੀ ਸਾਰੇ ਕੰਮ ਛੱਡ ਕੇ ਆਪਣੇ ਜਿਹੜਾ ਕਿੱਤਾ ਖੇਤੀ ਉਹਦੇ ਵੱਲ ਆਪਾਂ ਮੋੜਾ ਕੱਟੀਏ, ਕਿਉਂਕਿ ਆਪਾਂ ਨੂੰ ਖੇਤੀ ਨੂੰ ਬਚਾਉਣ ਦੀ ਲੋੜ ਹੈ। ਤੇ ਇਸ ਵੀਡੀਓ ਵਿੱਚ ਇਸ ਬਾਈ ਨੇ ਇੱਕ ਹੋਰ ਸੁਨੇਹਾ ਵੀ ਦਿੱਤਾ ਕਿ ਉਸ ਬਾਈ ਨੇ ਨਸ਼ੇ ਛੱਡਣ ਤੋਂ ਬਾਅਦ ਪਰਿਵਾਰ ਨੇ ਕਿਹਾ ਕਿ ਤੂੰ Canada ਚਲਾ ਜਾ, ਪਰ ਬਾਈ ਨੇ ਕਿਹਾ ਨਹੀਂ, ਮੈਂ ਪੰਜਾਬ 'ਚ ਰਹਿ ਕੇ ਆਪਣੇ ਮਾਂ ਪਿਓ ਕੋਲੇ ਰਹਿ ਕੇ ਖੇਤੀ ਕਰੂੰਗਾ। ਸੋ ਸਭ ਤੋਂ ਵੱਡੀ ਚੀਜ਼ ਸੀ, ਕਿਉਂਕਿ ਆਮ ਅੱਜ ਦੇ ਟਾਈਮ ਜੇ ਆਪਾਂ ਗੱਲ ਕਰੀਏ, ਜਦੋਂ ਵੀ ਕਿਸੇ ਵੀ ਨੌਜਵਾਨ ਨੂੰ ਇਹ ਇੱਕ ਆਪਸ਼ਨ ਮਿਲਦੀ ਹੈ ਜਾਂ ਜਦੋਂ ਪਰਿਵਾਰ ਕਹਿੰਦਾ ਕਿ ਤੂੰ ਬਾਹਰ ਚਲਾ ਜਾ, ਉਹ ਸਭ ਕੁਝ ਛੱਡ ਕੇ ਤੇ ਸਿੱਧਾ ਬਾਹਰ ਵੱਲ ਨੂੰ ਭੱਜ ਪੈਂਦਾ। ਸੋ ਬਾਕੀ ਜਿਹੜੀ ਗੱਲਬਾਤ ਆ ਉਹ ਸਾਰੀ ਤੁਸੀਂ ਇਸ ਵੀਡੀਓ 'ਚ ਅੱਗੇ ਜਾ ਕੇ ਸੁਣੋਗੇ। ਸਤਿ ਸ਼੍ਰੀ ਅਕਾਲ।
ਹੈਲੋ,
ਹਾਂਜੀ ਵੀਰੇ।
cropsinformation ਤੋਂ ਬੋਲ ਰਹੇ ਹੋ ਵੀਰੇ?
ਹਾਂ ਹਾਂ, ਹਾਂਜੀ ਹਾਂਜੀ ਵੀਰੇ, ਬਿਲਕੁਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਮੈਂ ਨਾ 23 ਕੁ ਸਾਲ ਦਾ ਮੁੰਡਾ ਗਾ, ਉਮਰ ਮੇਰੀ 23 ਕੁ ਸਾਲ ਆ।
ਅੱਛਾ ਜੀ। ਹਾਂਜੀ।
ਬਈ ਮੈਂ ਬਹੁਤ ਨਸ਼ੇ ਕਰਦਾ ਸੀਗਾ ਵੀ ਚਿੱਟਾ ਮੈਂ 45-45 ਹਜ਼ਾਰ ਦਾ ਬਈ ਇੱਕ ਦਿਨ ਚ ਪੀ ਜਾਂਦਾ ਸੀ।
ਓਕੇ। ਓਕੇ।
ਕਿਉਂ ਮੈਂ 25-25 ਹਜ਼ਾਰ, 30-30 ਹਜ਼ਾਰ ਇੱਕ ਦਿਨ ਦਾ ਵੱਟ ਰਿਹਾ ਸੀਗਾ।
ਹਾਂ ਹਾਂ।
ਤੇ ਬਾਈ ਮੈਂ ਨਾ ਸਾਰਾ ਕੁਝ ਛੱਡਤਾ ਬਾਈ, ਨਸ਼ਾ ਛੱਡਤਾ, 1.5 ਸਾਲ ਹੋ ਗਿਆ।
ਹਾਂਜੀ।
ਪਹਿਲਾਂ ਮੈਂ ਪੂਰਾ ਛੱਡਿਆ, ਹੁਣ ਬਾਈ ਮੈਂ ਆਪਣੇ ਕੋਲ 8.5 ਕਿੱਲੇ ਵਾਹਣ ਆ ਖੇਤੀ।
ਠੀਕ ਹੈ। ਠੀਕ ਹੈ, ਕਿਹੜਾ ਪਿੰਡ ਆਪਣਾ?
ਮਾਨਸਾ ਵੀਰੇ, ਮਾਨਸਾ।
ਮਾਨਸਾ ਦੇ ਬਹੁਤ ਵੱਡਾ ਪਿੰਡ ਕਿਹੜਾ? ਚਲੋ ਵਧੀਆ ਗੱਲ ਆ ਬਾਈ, ਤੇਰੇ ਭਾਗ ਆ ਚੰਗੇ, ਤੂੰ ਮਾਂ ਪਿਓ ਦੀ ਸੇਵਾ ਕਰ, ਵਧੀਆ ਯਾਰ ਖੇਤੀ ਕਰ। ਐ ਨਾ ਆਪਣੇ ਯਾਰ ਲੋਕ ਬਹੁਤ ਚੰਗੇ ਸੌਖੇ ਨੇ ਵੀਰੇ ਯਾਰ।
ਬਾਈ ਹਾਂ ਬਾਈ, ਮੇਰੇ ਘਰ ਦੇ ਮੈਨੂੰ ਕਹਿੰਦੇ ਸੀ ਕਿ ਬਾਹਰ ਜਾ, ਮੈਂ ਕਿਹਾ ਬਾਹਰ ਨਹੀਂ, ਮੈਂ ਇੱਥੇ ਹੀ ਕਰਨਾ। ਹੁਣ ਅਗਲੀ ਵਾਰ ਬਾਈ ਮੈਂ ਆਹ ਝੋਨਾ ਵੱਢ ਕੇ ਸਬਜ਼ੀ ਲਾ ਰਿਹਾ ਥੋੜੀ ਜਿਹੀ ਅੱਧੀ।
ਹਾਂ ਹਾਂ। ਠੀਕ ਹੈ ਠੀਕ ਹੈ, ਮੇਰੀ ਦੱਸੋ ਮੇਰੀ ਕੀ ਮਦਦ ਚਾਹੀਦੀ ਹੈ, ਮੈਂ ਦੇਊ ਮਦਦ ਤੁਹਾਨੂੰ, ਕੋਈ ਚੱਕਰ ਨਹੀਂ।
ਵੀਰੇ ਮੈਂ ਪੇਜ ਬਣਾਇਆ ਗਾ ਬ੍ਰਦਰਜ਼ ਇਨਫੋਰਮੇਸ਼ਨ ਨਾਂ ਤੇ ਬਾਈ।
ਹਾਂ ਹਾਂ ਹਾਂ।
ਮੈਂ ਕਿਹਾ ਵੀ ਸਟੋਰੀ ਪਾਉਣ ਦਾ ਉਹਨਾਂ ਨੂੰ ਸਾਰਾ ਸੱਚ ਦੱਸ ਕੇ ਵੀ ਬੰਦਾ ਕਿਵੇਂ ਨਸ਼ੇ ਚੋਂ ਨਿਕਲ ਕੇ ਚੰਗਾ ਖੇਤੀ ਵੱਲ ਆ ਰਿਹਾ।
ਹਾਂ, ਕੋਈ ਚੱਕਰ ਨਹੀਂ ਹੈਗਾ, ਮੈਂ ਆਉਣਾ, ਮੈਂ 13 ਤਰੀਕ ਨੂੰ ਆਉਣਾ ਹੈਗਾ ਮਾਨਸਾ, ਤੇ ਆਪਾਂ ਮਿਲ ਲੈਂਦੇ ਹੈਗੇ ਆ। ਮਾਨਸਾ ਦੇ ਬਹੁਤ ਮਿੱਤਰ ਹੈਗੇ ਆ ਆਪਣੇ ਮਾਨਸਾ ਦੇ ਵਿੱਚ, ਆ ਤਿੰਨ ਚਾਰ ਸਰਪੰਚ ਮਾਨਸਾ ਦੇ ਵਿੱਚ ਹੀ ਰਹਿੰਦੇ ਹੈਗੇ ਪਿੰਡਾਂ ਦੇ।
ਠੀਕ ਹੈ ਵੀਰੇ, ਮਿਲ ਲਾਂਗੇ ਆਪਾਂ।
ਹਾਂ, ਕੋਈ ਸਮੱਸਿਆ ਨਹੀਂ ਹੈਗੀ ਵੀਰੇ, ਮੋਟੀਵੇਟ ਹੋ, ਪੇਜ ਪੂਜ ਚੱਲੀ ਜਾਣਗੇ, ਘਰਦਿਆਂ ਨੂੰ ਕੰਮ ਕਰਕੇ ਦਿਖਾਓ, ਘਰਦਿਆਂ ਨੂੰ ਨੀਂਦ ਸੌਖੀ ਆਊਗੀ।
ਤੇ ਹਾਂ ਹਾਂ
ਸਾਡੀਆਂ ਵੀਡੀਓ ਅਸੀਂ 1900 ਵੀਡੀਓ ਅਪਲੋਡ ਕੀਤੀ ਹੋਈ ਆ, ਤੁਹਾਨੂੰ ਜਿੱਥੋਂ ਮਦਦ ਮਿਲਦੀ ਆ ਲਓ। ਜੇ ਕੋਈ ਦਿੱਕਤ ਆਉਂਦੀ ਹੈਗੀ ਆ ਖੇਤੀਬਾੜੀ 'ਚ, ਜੇ ਤੁਹਾਨੂੰ ਲੱਗਦਾ ਵੀ ਸਾਡੇ ਕੋਲੇ ਉਹਦੀ ਜਾਣਕਾਰੀ ਹੈਗੀ ਆ, ਲੈ ਲਓ, ਕੋਈ ਗੱਲ ਨਹੀਂ।
ਹਾਂ ਹਾਂਜੀ ਵੀਰੇ, ਠੀਕ ਠੀਕ ਹੈ ਵੀਰੇ।
ਕੋਈ ਗੱਲ ਨਹੀਂ, Don't worry, don't worry, ਵਧੀਆ ਗੱਲ ਹੈ। ਤੁਸੀਂ ਜੇ ਸਹੀ ਰਸਤੇ 'ਚ ਚੱਲੋਗੇ ਤਾਂ ਥੋੜਾ ਲੇਟ ਚੱਲ ਜਾਓਗੇ, ਪਰ ਚੱਲੋਗੇ ਜ਼ਰੂਰ, ਠੀਕ ਹੈ। ਪਰ ਜੇ ਗਲਤ ਰਸਤੇ 'ਚ ਚੱਲੋਗੇ, ਪਹਿਲਾਂ ਤਾਂ ਪੈਸਾ ਡੁੱਬੂਗਾ, ਨਾਲੇ ਜ਼ਮੀਨਾਂ ਵਿਕਣਗੀਆਂ, ਨਾਲੇ ਮਾਂ ਪਿਓ ਔਖਾ ਹੋ ਕੇ ਮਰੂਗਾ।
ਹਾਂ ਹਾਂ ਬਾਈ ਜਮਾ। ਹਾਂ ਬਾਈ, ਹਾਂ ਬਾਈ, ਮੈਂ ਅੱਗੇ ਮੈਂ ਘਰੇ ਵੜਦੇ ਆ ਮਹੀਨੇ ਮਹੀਨੇ, ਹੁਣ ਬਾਈ ਮੈਂ ਘਰੋਂ ਖੇਤ, ਖੇਤੋਂ ਘਰੇ ਬਸ, ਹੋਰ ਦੁਕਾਨ ਤੇ ਵੀ ਨਹੀਂ ਜਾਂਦਾ ਮੈਂ ਤਾਂ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਧੀਆ, ਕੋਈ ਗੱਲ ਨਹੀਂ, ਚੰਗੇ ਭਾਗ ਆ ਤੇਰੇ, ਕੋਈ ਚੱਕਰ ਨਹੀਂ ਹੈਗਾ। ਵਧੀਆ ਕਰਕੇ ਖਾਓ। ਜਿਹਦੇ ਕੋਲੇ 2.5 ਕਿੱਲੇ ਪੈਲੀ ਆ, ਉਹ ਕੈਪਟਨ ਅਮਰਿੰਦਰ ਲੈਵਲ ਦੇ ਬਰਾਬਰ ਹੀ ਆ ਬੰਦਾ, ਕੋਈ ਬਾਹਲੀ ਵੱਡੀ ਗੱਲ ਨਹੀਂ।
ਨਾ ਬਾਈ, ਆਪਣੇ ਕੋਲ 60 ਕਿੱਲੇ ਆ, 8.5 ਕਿੱਲੇ ਬਾਈ।
ਬਹੁਤ ਵਧੀਆ ਹੈ, ਬਹੁਤ ਵਧੀਆ ਪੈਲੀ ਹੈ, ਕੋਈ ਚੱਕਰ ਨਹੀਂ ਹੈਗਾ। ਆਪਦੀ ਖੇਤੀ ਕਰੋ, ਮਿਹਨਤ ਕਰੋ, ਵਧੀਆ ਨੀਂਦ ਆਊਗੀ, ਵਧੀਆ ਬੱਚੇ ਪਲਣਗੇ।
ਹਾਂ ਹਾਂ ਵੀਰੇ, ਮੈਂ ਵੀ ਇਹੀ ਕਹਿੰਦਾ ਸੀ, ਮੈਂ ਕਿਹਾ ਭਾਈ ਨਾਲ ਰਾਬਤਾ ਕਰਦੇ ਆ ਨਾਲੇ ਭਾਈ help ਕਰ ਦੂਗਾ ਤੇ ਵੀ।
ਕੋਈ don't worry ਹੋਇਆ, don't worry, ਕੋਈ ਨਾ। ਜਦੋਂ ਮੈਂ ਇੱਧਰ ਤੇਰੇ ਵੱਲ ਵੱਜਿਆ ਚੱਕਰ, ਤੈਨੂੰ ਫੋਨ ਕਰਕੇ ਮਿਲ ਕੇ ਜਾਊਂ।
ਠੀਕ ਹੈ ਵੀਰੇ, ਠੀਕ।
Okay okay.
Okay.